ਕਾਂਗਰਸ ਦੇ ਸਾਬਕਾ ਵਿਧਾਇਕ ਰਹੇ ਦਲਬੀਰ ਸਿੰਘ ਗੋਲਡੀ ਇੰਨੀ ਦਿਨੀ ਆਮ ਆਦਮੀ ਪਾਰਟੀ 'ਚ ਸ਼ਾਮਲ ਹੋ ਗਏ ਨੇ। ਆਮ ਆਦਮੀ ਪਾਰਟੀ 'ਚੋਂ ਬੇਸ਼ੱਕ ਸ਼ਾਮਲ ਹੋ ਗਏ ਹੋਣ, ਪਰ ਉਹਨਾਂ ਦੇ ਨਾਲ ਲੱਗਦੇ ਸਰਪੰਚ ਪੰਚ ਪਾਰਟੀ 'ਚ ਸ਼ਾਮਲ ਨਹੀਂ ਹੋਏ। ਆਮ ਆਦਮੀ ਪਾਰਟੀ ਦੇ ਨਾਲ ਦਲਬੀਰ ਸਿੰਘ ਗੋਲਡੀ ਨੇ ਆਪਣੀਆਂ ਤਾਰਾਂ ਜ਼ਰੂਰ ਜੋੜੀਆਂ ਨੇ, ਪਰ ਉਹਨਾਂ ਦੇ ਨਾਲ ਉਹਨਾਂ ਦੇ ਵਰਕਰ, ਖਾਸ ਕਰਕੇ ਪਿੰਡਾਂ ਦੇ ਪੰਚ ਸਰਪੰਚ ਨਾਲ ਨਹੀਂ ਤੁਰੇ। ਇਹ ਇੱਕ ਵੱਡਾ ਝਟਕਾ ਦਲਬੀਰ ਗੋਲਡੀ ਨੂੰ ਹੋ ਸਕਦਾ ਹੈ। ਇਹ ਗੱਲ ਸੁਖਪਾਲ ਸਿੰਘ ਖਹਿਰਾ ਨੇ ਆਖੀ ਹੈ। ਖਹਿਰਾ ਹੋਰ ਕੀ ਕੁਝ ਆਖਦੇ ਆ, ਉਹ ਸੁਣਾਉਂਦੇ ਆ ਤੁਹਾਨੂੰ। ਉਸ ਤੋਂ ਪਹਿਲਾਂ ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਸੁਖਪਾਲ ਸਿੰਘ ਖਹਿਰਾ ਨੇ ਇੱਕ ਰੈਲੀ ਦੇ ਵਿੱਚ ਸੰਬੋਧਨ ਕਰਦਿਆਂ ਹੋਇਆਂ ਇਹ ਗੱਲ ਬੜੇ ਜ਼ੋਰ ਦੇ ਕੇ ਆਖੀ ਕਿ ਮੈਨੂੰ ਗੋਲਡੀ ਦੇ ਨਾਲ ਜੁੜੇ ਹੋਏ ਪੰਚਾਂ ਸਰਪੰਚਾਂ ਨੇ ਸੱਦ ਕੇ ਕਿਹਾ ਕਿ ਖਹਿਰਾ ਸਾਹਿਬ, ਗੋਲਡੀ ਜਿੱਥੇ ਮਰਜ਼ੀ ਜਾਵੇ, ਅਸੀਂ ਤੁਹਾਡੇ ਨਾਲ ਆ।
ਇੱਕ ਵੀ ਨਹੀਂ ਥਿੜਕਿਆ ਮੁੱਖ ਮੰਤਰੀ ਦੇ ਸਾਹਮਣੇ। ਧੂਰੀ ਦੇ ਵਿੱਚ ਖੜੇ ਤੁਸੀਂ ਦੇਖਿਆ, ਗੋਲਡੀ ਗਿਆ, ਸਾਰੇ ਸਰਪੰਚਾਂ ਨੇ ਮੈਨੂੰ ਸੱਦ ਕੇ ਕਿਹਾ, ਅਸੀਂ ਖੜੇ ਆ ਸਰਪੰਚ ਤੇਰੇ ਨਾਲ, ਅਸੀਂ ਖੜੇ ਆ ਕਾਉਂਸਲਰ ਤੇਰੇ ਨਾਲ। ਇੰਨੇ ਦਲੇਰ ਬੰਦੇ ਯਾਰ।
ਤਾਂ ਤੁਸੀਂ ਸੁਣੀ ਹੀ ਲਿਆ ਕਿ ਸੁਖਪਾਲ ਸਿੰਘ ਖਹਿਰਾ ਨੇ ਕਿੱਡਾ ਵੱਡਾ ਦਾਅਵਾ ਕੀਤਾ। ਇਸ ਦਾਅਵੇ 'ਚ ਕਿੰਨਾ ਕੁ ਦਮ ਹੈ, ਇਹ ਤਾਂ ਗੋਲਡੀ ਜਾਂ ਖਹਿਰਾ ਹੀ ਸਪਸ਼ਟ ਕਰ ਸਕਦੇ ਆ, ਪਰ ਖਹਿਰੇ ਦਾ ਇਹ ਦਾਅਵਾ ਜਿਹੜਾ ਆ, ਇਹ ਬਹੁਤ ਵੱਡਾ ਹੈ। ਆਖਰਕਾਰ ਗਰਾਊਂਡ ਦੀ ਰਿਪੋਰਟ ਕੀ ਕਹਿੰਦੀ ਆ, ਉਹ ਇੱਕ ਅੱਡ ਤੌਰ ਦੇ ਉੱਤੇ ਮਹੱਤਵ ਰੱਖਦੀ ਹੈ। ਦਲਵੀਰ ਸਿੰਘ ਗੋਲਡੀ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਏ। ਪਾਰਟੀ ਦੀ ਸੀਨੀਅਰ ਲੀਡਰਸ਼ਿਪ ਦੇ ਉੱਤੇ ਇਲਜ਼ਾਮ ਲਾਇਆ ਕਿ ਉਹਨਾਂ ਨੇ ਉਹਨਾਂ ਦੇ ਨਾਲ ਵਾਅਦਾ ਕਰਕੇ ਉਹਨਾਂ ਨੂੰ ਟਿਕਟ ਨਹੀਂ ਦਿੱਤੀ, ਨਿਰਾਸ਼ ਹੋ ਕੇ ਗੋਲਡੀ ਪਾਰਟੀ ਛੱਡ ਕੇ ਚਲੇ ਗਏ। ਪਰ ਫਿਲਹਾਲ ਧੂਰੀ ਦੀ ਜਿਹੜੀ ਸਥਿਤੀ ਹੈ, ਜੇਕਰ ਸੁਖਪਾਲ ਸਿੰਘ ਖਹਿਰਾ ਦੇ ਇਸ ਦਾਅਵੇ ਨੂੰ ਹੀ ਮੰਨ ਲਿਆ ਜਾਵੇ ਤਾਂ ਉਹ ਕੁਝ ਇਹਦੇ ਨਾਲ ਰਲਦੀ ਮਿਲਦੀ ਨਜ਼ਰ ਆਉਂਦੀ ਹੈ। ਜਲੰਧਰ ਤੋਂ ਛਪਦੇ ਇੱਕ ਅਖਬਾਰ ਦੀ ਰਿਪੋਰਟ ਵੀ ਇਸ ਬਾਰੇ ਇਸ਼ਾਰਾ ਕਰਦੀ ਹੈ ਕਿ ਬੇਸ਼ੱਕ ਗੋਲਡੀ ਆਮ ਆਦਮੀ ਪਾਰਟੀ 'ਚ ਜਾ ਚੁੱਕੇ ਨੇ, ਪਰ ਉਹਨਾਂ ਦੇ ਕਿਸੇ ਸਮੇਂ ਸਮਰਥਕ ਰਹੇ ਪਿੰਡਾਂ ਦੇ ਸਰਪੰਚ, ਪੰਚ ਅਤੇ ਪਤਵੰਤੇ ਸੱਜਣ ਜਾਂ ਮੋਹਤਬਰ ਸੱਜਣ ਜਿਹੜੇ ਕਾਂਗਰਸ ਨੂੰ ਲੀਡ ਕਰਦੇ ਰਹੇ ਹੈ, ਉਹ ਜਿਹੜੇ ਆਮ ਆਦਮੀ ਪਾਰਟੀ 'ਚ ਨਹੀਂ ਗਏ ਅਤੇ ਖਹਿਰਾ ਨਾਲ ਗਏ ਆ ਜਾਂ ਨਹੀਂ ਗਏ, ਇਹ ਇੱਕ ਅਲੱਗਾ ਡਿਬੇਟ ਹੈ, ਪਰ ਉਹ ਫਿਲਹਾਲ ਆਮ ਆਦਮੀ ਪਾਰਟੀ ਦੇ ਨਾਲ ਤੁਰਨ ਤੋਂ ਸੰਕੋਚ ਕਰ ਰਹੇ ਨੇ। ਇਹ ਜਿਹੜੀ ਉਸ ਅਖਬਾਰ ਦੀ ਰਿਪੋਰਟ ਕਹਿ ਰਹੀ ਹੈ। ਇਹ ਗੋਲਡੀ ਲਈ ਵੀ ਸੋਚਣ ਵਾਲੀ ਗੱਲ ਹੈ ਕਿ ਉਹ ਕਿਸ ਦਮ ਦੇ ਉੱਤੇ ਏਡਾ ਵੱਡਾ ਕਦਮ ਚੁੱਕਿਆ ਉਹਨਾਂ ਨੇ। ਆਖਰ ਕਿਉਂ ਉਹਨਾਂ ਨੇ ਜਿਹੜਾ ਆਪਣੇ ਭਰੋਸੇਯੋਗ ਪੰਚਾਂ ਸਰਪੰਚਾਂ ਨੂੰ ਭਰੋਸੇ 'ਚ ਨਹੀਂ ਲਿਆ ਅਤੇ ਉਹਨਾਂ ਨੂੰ ਨਾਲ ਤੋਰਨ 'ਚ ਕਾਮਯਾਬ ਕਿਉਂ ਨਹੀਂ ਹੋਏ? ਇਹ ਆਪਣੇ ਆਪ ਦੇ ਵਿੱਚ ਇੱਕ ਵੱਡਾ ਸਵਾਲ ਹੈ ਗੋਲਡੀ ਦੇ ਇਸ ਮੂਵ ਨੂੰ ਲੈ ਕੇ ਕਿ ਦਲਵੀਰ ਗੋਲਡੀ ਬੇਸ਼ੱਕ ਚਲੇ ਗਏ ਨੇ, ਪਰ ਪਾਰਟੀ ਦੇ ਨਾਲ ਉਹਨਾਂ ਦੇ ਨਾਲ ਜਿਹੜੇ ਆਗੂ ਕੰਮ ਕਰਦੇ ਸੀ ਉਹ ਨਹੀਂ ਗਏ। ਇਹ ਗਰਾਊਂਡ ਤੋਂ ਰਿਪੋਰਟਾਂ ਬਕਾਇਦਗੀ ਨਾਲ ਆ ਰਹੀਆਂ ਨੇ। ਕਿੰਨੀ ਸੱਚਾਈ ਹੈ ਇਸ ਦੇ ਵਿੱਚ, ਕਿੰਨੀ ਨਹੀਂ, ਇਹ ਤਾਂ ਸਮਾਂ ਦੱਸੇਗਾ। ਪਰ ਫਿਲਹਾਲ ਗੋਲਡੀ ਨੂੰ ਆਪਣੇ ਇਸ ਫੈਸਲੇ ਤੇ ਵਿਚਾਰਨ ਦੀ ਲੋੜ ਹੈ ਕਿ ਆਖਰਕਾਰ ਕਮੀ ਕਿੱਥੇ ਰਹਿ ਗਈ, ਉਹ ਕਿਉਂ ਨਹੀਂ ਮਨਾ ਸਕੇ ਆਪਣੇ ਸਮਰਥਕਾਂ ਨੂੰ ਕਿ ਜਿਹੜੇ ਉਹਨਾਂ ਦੇ ਨਾਲ ਤੁਰ ਸਕਦੇ। ਫਿਲਹਾਲ ਸੁਖਪਾਲ ਸਿੰਘ ਖਹਿਰਾ ਦਾ ਇਹ ਦਾਅਵਾ ਕਿੰਨਾ ਸੱਚ ਹੁੰਦਾ, ਕਿੰਨਾ ਝੂਠਾ ਨਿਕਲਦਾ ਹੈ, ਗੋਲਡੀ ਦੇ ਨਾਲ ਕੋਈ ਜਾਂਦਾ ਹੈ, ਨਹੀਂ ਜਾਂਦਾ, ਇਹ ਤਾਂ ਸਮਾਂ ਦੱਸੇਗਾ।
ਇੱਕ ਵੀ ਨਹੀਂ ਥਿੜਕਿਆ ਮੁੱਖ ਮੰਤਰੀ ਦੇ ਸਾਹਮਣੇ। ਧੂਰੀ ਦੇ ਵਿੱਚ ਖੜੇ ਤੁਸੀਂ ਦੇਖਿਆ, ਗੋਲਡੀ ਗਿਆ, ਸਾਰੇ ਸਰਪੰਚਾਂ ਨੇ ਮੈਨੂੰ ਸੱਦ ਕੇ ਕਿਹਾ, ਅਸੀਂ ਖੜੇ ਆ ਸਰਪੰਚ ਤੇਰੇ ਨਾਲ, ਅਸੀਂ ਖੜੇ ਆ ਕਾਉਂਸਲਰ ਤੇਰੇ ਨਾਲ। ਇੰਨੇ ਦਲੇਰ ਬੰਦੇ ਯਾਰ।